ਖਰੜ ਦੇ ਵਿੱਚ ਅੱਜ ਸਵੇਰੇ ਇੱਕ ਕੁੜੀ ਦਾ ਮਰਡਰ ਕੀਤਾ ਜਾਂਦਾ ਹੈ ਔਰ ਪੁਲਿਸ ਜਿਹੜੀ ਹੈ ਲਗਾਤਾਰ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਸੀ ਔਰ ਹੁਣ ਆਰੋਪੀ ਜਿਹੜਾ ਹੈ ਉਹ ਰਾਉਂਡ ਅਪ ਕਰ ਲਿੱਤਾ ਗਿਆ ਹੈ। ਸਾਡੇ ਨਾਲ DSP Karan Sandhu ਹੈ, ਗੱਲਬਾਤ ਕਰਦੇ ਹਾਂ। ਸਰ, ਕੀ ਕੁਝ ਪੂਰਾ ਇਨਸੀਡੈਂਸ ਰਿਹਾ, ਕਿਸ ਢੰਗ ਦੇ ਨਾਲ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਔਰ ਜਿਹੜਾ ਆਰੋਪੀ ਪੁਲਿਸ ਨੇ ਰਾਉਂਡ ਅਪ ਕੀਤਾ ਹੈ, ਕਿੱਥੋਂ ਦਾ ਰਹਿਣ ਵਾਲਾ ਹੈ, ਕੀ ਪਛਾਣ ਹੋਈ ਹੈ ਉਸਦੀ?
ਬੇਸਿਕਲੀ ਜੀ ਇੱਕ 27 ਸਾਲ ਦੀ ਲੜਕੀ ਹੈਗੀ ਆ, ਸਨੀ ਇਨਕਲੇਵ ਦਾ ਏਰੀਆ ਪੈਂਦਾ, ਉੱਥੇ ਉਹਦਾ ਮਰਡਰ ਕਰ ਦਿੱਤਾ ਗਿਆ ਸੀਗਾ ਅਤੇ ਉਹਦਾ ਹੀ ਇੱਕ ਫਰੈਂਡ ਹੈਗਾ ਕੋਈ ਅਤੇ ਉਹਨੇ ਜਿਹੜਾ ਹੈਗਾ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਕੋਈ ਸ਼ਾਰਪ ਐਜਡ ਵੈਪਨ ਦੇ ਨਾਲ।
ਜੀ, ਕਿਆ ਕੋਈ ਸਰ ਲਵ ਐਂਗਲ ਸੀ, ਕੀ ਸੀ, ਕਿਸ ਕਾਰਨ ਇਸ ਤਰ੍ਹਾਂ ਦੀ ਜਿਹੜੀ ਘਟਨਾ ਇਸ ਨੂੰ ਅੰਜਾਮ ਦਿੱਤਾ ਗਿਆ, ਕਿਆ ਕੁਝ ਕਲੀਅਰ ਹੋ ਪਾਇਆ?
ਹਾਂਜੀ, ਇਨੀਸ਼ੀਅਲ ਜਿਹੜੀ ਫੈਮਿਲੀ ਤੋਂ ਇਨਫੋਰਮੇਸ਼ਨ ਮਿਲੀ ਹੈ ਜਾਂ ਉਹਨਾਂ ਦੀ ਸਟੇਟਮੈਂਟ ਆ ਜਾਂ ਸਾਡੀ ਜਿਹੜੀ ਤਫਤੀਸ਼ ਆ, ਉਹਦੇ ਤੋਂ ਇਹੀ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਅਕਿਊਜ਼ਡ ਅਤੇ ਵਿਕਟਮ ਸੀ, ਇਹ ਆਪਸ 'ਚ ਫਰੈਂਡ ਸੀਗੇ ਕੁਛ ਟਾਈਮ ਤੋਂ ਅਤੇ ਕਲੋਜ਼ਲੀ ਰਿਲੇਟਡ ਸੀਗੇ। ਅਤੇ ਬਾਕੀ ਜਿਹੜਾ ਮੋਟਿਵ ਆਫ ਕ੍ਰਾਈਮ ਆ, ਉਹ ਜਦੋਂ ਲੜਕਾ ਹਜੇ ਉਹਦੇ ਵੀ ਇੰਜਰੀ ਸੀਗੀਆਂ, ਉਹਦਾ ਬਾਅਦ 'ਚ ਐਕਸੀਡੈਂਟ ਹੋ ਗਿਆ ਸੀਗਾ, ਉਹ ਜਦੋਂ ਰਿਕਵਰ ਹੋਇਆ ਉਸ ਤੋਂ ਬਾਅਦ ਸਾਹਮਣੇ ਆਇਆ ਹੋਏਗਾ, ਪਤਾ ਲੱਗਿਆ।
ਐਕਸੀਡੈਂਟ ਯਾਨੀ ਮਰਡਰ ਕਰਕੇ ਭੱਜਿਆ ਤੇ ਇੱਥੇ ਐਕਸੀਡੈਂਟ ਹੋਇਆ?
ਹਾਂਜੀ, ਉਹ ਇੱਥੇ ਮਰਡਰ ਕਰਕੇ ਫਰਾਰ ਹੋ ਗਿਆ ਸੀਗਾ ਜੀ ਅਤੇ ਉਹਦਾ ਅੱਗੇ ਹਰਿਆਣਾ ਜਾ ਕੇ, ਹਰਿਆਣੇ 'ਚ ਜਾ ਕੇ ਕਿਸੇ ਹੋਰ ਕਾਰ ਦੇ ਨਾਲ ਐਕਸੀਡੈਂਟ ਹੋ ਗਿਆ ਸੀਗਾ ਅਤੇ ਉਹ ਇੰਜਰਡ ਆ।
ਇਸ ਦੀ ਪਹਿਚਾਣ ਕੀ ਹੋਈ ਹੈ, ਕਿੱਥੋਂ ਦਾ ਰਹਿਣ ਵਾਲਾ ਅਕਿਊਜ਼ਡ ਹੈ, ਕੀ ਇਸ ਦਾ ਨਾਮ?
ਇਹ ਜੀ ਅਨਸ ਕੁਰੈਸ਼ੀ ਨਾਮ ਦਾ ਅਕਿਊਜ਼ਡ ਹੈਗਾ ਅਤੇ ਪਿੱਛੋਂ ਯੂਪੀ ਦਾ ਰਹਿਣ ਵਾਲਾ, ਅੱਜ ਕੱਲ੍ਹ ਚੰਡੀਗੜ੍ਹ 'ਚ ਰਹਿੰਦਾ।
ਸਰ, ਇਸ ਦੇ ਵਿੱਚ ਕੋਈ ਲਵ ਜਿਹਾਦ ਟ੍ਰਾਇੰਗਲ ਤੇ ਨਹੀਂ ਸਾਹਮਣੇ ਆਇਆ?
ਨਹੀਂ ਜੀ, ਅਜਿਹੀ ਕੋਈ ਗੱਲ ਨਾ ਫੈਮਿਲੀ ਵੱਲੋਂ ਸਾਹਮਣੇ ਆਈ ਹੈ ਅਤੇ ਨਾ ਸਾਡੀ ਕੋਈ ਤਫਤੀਸ਼ ਦੇ ਵਿੱਚ ਸਾਹਮਣੇ ਆਈ ਹੈ।
ਬਿਲਕੁਲ, ਦੇਖੋ, ਮਾਮਲਾ ਦਰਜ ਕੀਤਾ ਗਿਆ ਸੀ, ਇਨਵੈਸਟੀਗੇਸ਼ਨ ਲਗਾਤਾਰ ਹੋ ਰਹੀ ਸੀ ਔਰ ਜਿਸ ਢੰਗ ਦੇ ਨਾਲ ਹੁਣ ਡੀਐਸਪੀ ਸਾਹਿਬ ਦੱਸਦੇ ਨਜ਼ਰ ਆਏ ਨੇ ਕਿ ਅਕਿਊਜ਼ਡ ਜਿਹੜਾ ਉਸ ਨੂੰ ਰਾਉਂਡ ਅਪ ਕਰ ਲਿੱਤਾ ਗਿਆ। ਹਾਲਾਂਕਿ ਹਸਪੀਟਲ ਦੇ ਵਿੱਚ ਉਸ ਦਾ ਇਲਾਜ ਜਾਰੀ ਹੈ, ਕਿਉਂਕਿ ਹਰਿਆਣਾ ਦੇ ਵਿੱਚ ਜਦੋਂ ਮਰਡਰ ਉਸਨੇ ਇੱਥੇ ਕੀਤਾ, ਇਸ ਤੋਂ ਬਾਅਦ ਇੱਥੋਂ ਗੱਡੀ ਲੈ ਕੇ ਭੱਜਿਆ ਔਰ ਗੱਡੀ ਵੀ ਜਿਸ ਕੁੜੀ ਦਾ ਮਰਡਰ ਕੀਤਾ ਸੀ ਉਸ ਦੇ ਪਰਿਵਾਰ ਵਾਲਿਆਂ ਦੀ ਗੱਡੀ ਸੀ, ਉਸੇ ਗੱਡੀ ਦੇ ਵਿੱਚ ਉਹ ਇੱਥੋਂ ਫਰਾਰ ਹੋਇਆ। ਹਰਿਆਣਾ ਦੇ ਵਿੱਚ ਸ਼ਾਹਬਾਦ ਦੇ ਕੋਲ ਉਸ ਦਾ ਐਕਸੀਡੈਂਟ ਹੁੰਦਾ ਹੈ, ਜਿਸ ਤੋਂ ਬਾਅਦ ਉਸ ਨੂੰ ਸੈਕਟਰ 32 ਇਲਾਜ ਲਈ ਲੈ ਕੇ ਆਇਆ ਜਾਂਦਾ ਹੈ। ਹਾਲਾਂਕਿ ਰਾਉਂਡ ਅਪ ਕਰ ਲਿੱਤਾ ਗਿਆ ਹੈ, ਜਦੋਂ ਉਸ ਦਾ ਟ੍ਰੀਟਮੈਂਟ ਹੋ ਜਾਏਗਾ ਤੇ ਉਸ ਤੋਂ ਬਾਅਦ ਪੁਲਿਸ ਉਸ ਨੂੰ ਕਸਟਡੀ ਦੇ ਵਿੱਚ ਲੈਂਦੀ ਹੋਈ ਨਜ਼ਰ ਆਏਗੀ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਅੱਗੇ ਖੁਲਾਸੇ ਹੋਣਗੇ। ਵੇਖਣ ਵਾਲੀ ਗੱਲ ਰਹੇਗੀ ਕਿ ਇਸ ਮਾਮਲੇ ਦੇ ਵਿੱਚ ਅੱਜ ਜਿਸ ਢੰਗ ਦੇ ਨਾਲ ਇੱਕ ਵੱਡੀ ਵਾਰਦਾਤ ਹੋਈ ਹੈ ਔਰ ਪੁਲਿਸ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੀ ਹੈ ਕਿ ਆਪਸ ਦੇ ਵਿੱਚ ਦੋਨਾਂ ਦੇ ਸੰਬੰਧ ਸੀ ਤੇ ਆਉਣ ਵਾਲੇ ਸਮਾਂ ਦੇ ਵਿੱਚ ਇਨਵੈਸਟੀਗੇਸ਼ਨ ਜਦੋਂ ਮੁਕੰਮਲ ਹੁੰਦੀ ਹੈ ਤੇ ਕੀ ਕੁਝ ਹੋਰ ਖੁਲਾਸੇ ਹੁੰਦੇ ਨਜ਼ਰ ਆਉਣਗੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera TV, ਖਰੜ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।